ਸਤਨਾਮ ਸ਼੍ਰੀ
ਵਾਹਿਗੁਰੂ।
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਅਪਾਰ ਕਿਰਪਾ ਦੇ ਸਦਕਾ ਆਪਾਂ ਲੜੀਵਾਰ ਸ੍ਰੀ ਜਪਜੀ ਸਾਹਿਬ ਜੀ ਦੀ ਜਿਹੜੀ ਕਥਾ ਵਿਚਾਰ ਦੀ ਸਾਂਝ ਪਾ ਰਹੇ ਹਾਂ। ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ, ਅੱਜ ਗਿਆਰ੍ਹਵੀਂ ਪੌੜੀ ਦੀ ਆਪਾਂ ਨੇ ਵਿਚਾਰ ਹੈ ਜਿਹੜੀ ਉਹ ਸਰਵਣ ਕਰਨੀ ਹੈ। ਗੁਰੂ ਮਹਾਰਾਜ ਜੀ ਕਿਰਪਾ ਕਰਨ, ਸਾਡੇ ਸਿਰ ਦੇ ਉੱਤੇ ਮਿਹਰਾਂ ਭਰਿਆ ਹੱਥ ਰੱਖ ਦੇਣ ਤਾਂ ਕਿ ਅਸੀਂ ਵਾਹਿਗੁਰੂ ਦੀ ਕਿਰਪਾ ਦੇ ਸਦਕਾ ਗੁਰਮਤਿ ਦੇ ਦਾਇਰੇ ਦੇ ਅੰਦਰ ਰਹਿੰਦੇ ਹੋਏ ਕਥਾ ਵਿਚਾਰ ਨੂੰ ਕਰ ਸਕੀਏ ਅਤੇ ਗੁਰੂ ਕਿਰਪਾ ਕਰੇ ਇਹ ਕਥਾ ਦਾ ਜਿਹੜਾ ਸਾਰ ਹੈ, ਕਥਾ ਦੀ ਜਿਹੜੀ ਗੱਲ ਹੈ, ਕਥਾ ਦੇ ਵਿੱਚ ਜਿਹੜੀ ਦੱਸੀ ਗਈ ਵਿਚਾਰ ਹੈ, ਜਿਹੜੀ ਗੁਰਬਾਣੀ ਦੇ ਅੰਦਰ ਗੁਰੂ ਨੇ ਸਾਨੂੰ ਗੱਲ ਸਮਝਾਉਣੀ ਕੀਤੀ ਹੈ, ਉਹ ਸਾਡੇ ਸਮਝ ਦੇ ਵਿੱਚ ਆ ਜਾਵੇ। ਗੁਰੂ ਮਹਾਰਾਜ ਜੀ ਇਸ ਪੌੜੀ ਦੀ ਜਿਹੜੀ ਆਰੰਭਤਾ ਹੈ ਉਹ ਸੁਣਿਐ ਸਰਾਂ ਗੁਣਾ ਕੇ ਗਾਹ। ਜਿਹੜੇ ਗਿਆਨ ਦੇ ਸਾਧਨ ਮਹਾਰਾਜ ਜੀ ਨੇ ਦੱਸੇ ਸਨ, ਸਰਵਣ, ਮੰਨਣ, ਧਿਆਸਣ। ਸਰਵਣ ਦੀ ਜਿਹੜੀ ਇਹ ਚੌਥੀ ਪੌੜੀ ਹੈ, ਚਾਰ ਪੌੜੀਆਂ ਸਰਵਣ ਦੀਆਂ ਹਨ। ਗਿਆਨ ਦੇ ਚਾਰ ਸਾਧਨ ਦੱਸੇ ਸਨ, ਸਰਵਣ, ਮੰਨਣ, ਧਿਆਸਣ। ਸੋ ਸਰਵਣ ਦੇ ਅੰਦਰ, ਸੁਣਨ ਦੇ ਅੰਦਰ ਕਿਸ ਤਰ੍ਹਾਂ ਗਿਆਨ ਸੁਣਨ ਦੇ ਨਾਲ ਪ੍ਰਾਪਤ ਹੁੰਦਾ ਹੈ? ਮਹਾਰਾਜ ਜੀ ਕਹਿੰਦੇ ਨੇ ਸੁਣਿਐ ਸਰਾਂ ਗੁਣਾ ਕੇ ਗਾਹ। ਸਰਾਂ ਤੋਂ ਭਾਵ ਹੈ ਸਮੁੰਦਰ, ਗੁਣਾ ਤੋਂ ਭਾਵ ਹੈ ਗੁਣਾਂ ਦਾ ਸਮੁੰਦਰ। ਸੰਸਾਰਕ ਤੌਰ ਤੇ ਤੇ ਪਰਮਾਰਥ ਤੌਰ ਤੇ ਦੋ ਤਰ੍ਹਾਂ ਦੇ ਸਮੁੰਦਰ ਹਨ। ਸੰਸਾਰਕ, ਸੰਸਾਰ ਦੇ ਅੰਦਰ ਗੁਣਾਂ ਦਾ ਸਮੁੰਦਰ ਗ੍ਰੰਥਾਂ ਨੂੰ ਕਿਹਾ ਜਾਂਦਾ ਹੈ, ਧਾਰਮਿਕ ਗ੍ਰੰਥਾਂ ਨੂੰ ਸੰਸਾਰ ਦੇ ਅੰਦਰ ਕੀ ਕਿਹਾ ਜਾਂਦਾ? ਗੁਣਾਂ ਦਾ ਜਿਹੜਾ ਸਮੁੰਦਰ ਹੈ। ਗੁਰੂ ਮਹਾਰਾਜ ਜੀ ਕਹਿੰਦੇ ਨੇ ਕਿ ਜਿਹੜਾ ਮਨੁੱਖ ਨਾਮ ਦੇ ਜਿਹੜੀ ਸਿਮਰਨ ਦੇ ਅਭਿਆਸ ਨੂੰ ਕਰਦਾ ਹੈ, ਨਾਮ ਬਾਣੀ ਨੂੰ ਸੁਣਦਾ ਹੈ, ਗੁਰਬਾਣੀ ਨੂੰ ਸੁਣਦਾ ਹੈ, ਸੁਣਨ ਦੇ ਨਾਲ ਹੀ ਉਸ ਨੂੰ ਕੀ ਹੋ ਜਾਂਦਾ ਹੈ? ਗਾਹ ਤੋਂ ਭਾਵ ਹੈ ਵਿਚਾਰ ਦੀ ਸ਼ਕਤੀ ਪ੍ਰਾਪਤ ਹੋ ਜਾਂਦੀ ਹੈ, ਉਸ ਨੂੰ ਗਾਹ ਲੈਂਦਾ ਹੈ, ਵਿਚਾਰ ਲੈਂਦਾ ਹੈ। ਜਿੰਨੇ ਵੀ ਸੰਸਾਰ ਦੇ ਅੰਦਰ ਗੁਣਾਂ ਦੇ ਸਾਗਰ ਭਾਵ ਧਾਰਮਿਕ ਗ੍ਰੰਥ ਜਿਹੜੇ ਗੁਣਾਂ ਦੇ ਭੰਡਾਰੇ ਹਨ, ਉਹਨਾਂ ਨੂੰ ਸੁਣਨ ਦੇ ਨਾਲ ਹੀ ਵਿਚਾਰ ਲੈਂਦਾ ਹੈ। ਆਪਾਂ ਉਦਾਹਰਨ ਦੇ ਤੌਰ ਤੇ ਸ੍ਰੀ ਹਰਿਕ੍ਰਿਸ਼ਨ ਤੇ ਆਈ ਹੈ, ਜਿਸ ਡਿਠੇ ਸਭ ਦੁੱਖ ਜਾਏ, ਕਿੰਨੀ ਕੁ ਉਮਰ ਸੀ ਉਹਨਾਂ ਨੇ ਬਾਣੀ ਨੂੰ ਸੁਣ ਕਰਕੇ ਹੀ ਇੰਨੇ ਗਿਆਨ ਦੀ ਪ੍ਰਾਪਤੀ ਨੂੰ ਜਿਹੜਾ ਹਾਸਲ ਕੀਤਾ ਹੈ। ਸਾਹਿਬਜ਼ਾਦਿਆਂ ਦੀ ਗੱਲ ਕਰੀਏ, ਸੁਣਨ ਦੇ ਕਿਰਪਾ ਦੇ ਸਦਕਾ। ਦੂਸਰਾ ਜਿਹੜਾ ਪਰਮਾਰਥ ਦੇ ਵਿੱਚ ਗੱਲ ਕਰੀਏ ਤਾਂ ਸੁਣਨ ਦਾ ਭਾਵ ਕੀ ਹੈ? ਸਰਾਂ ਗੁਣਾ, ਗੁਣਾਂ ਦਾ ਸਮੁੰਦਰ ਕੌਣ ਹੈ? ਪ੍ਰਮਾਤਮਾ ਹੈ। ਸਭ ਤੋਂ ਵੱਡਾ ਜਿਹੜਾ ਗੁਣਾਂ ਦਾ ਸਾਗਰ ਹੈ, ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆਂ ਗੁਣ ਦੇ, ਉਹ ਤਾਂ ਗੁਣਾਂ ਦਾ ਸਾਗਰ ਹੈ ਜਿਹੜੇ ਗੁਣ ਵੰਡਦਾ ਹੈ। ਗੁਰੂ ਮਹਾਰਾਜ ਜੀ ਕਹਿੰਦੇ ਨੇ ਗਾਹ ਉਸ ਤੱਕ ਉਸ ਦੀ ਪ੍ਰਾਪਤੀ ਹੋ ਜਾਂਦੀ ਹੈ, ਭਾਵ ਉਹ ਗੁਣਾਂ ਦੇ ਸਾਗਰ ਤੱਕ ਉਸ ਦੀ ਪਹੁੰਚ ਹੋ ਜਾਂਦੀ ਹੈ ਜੋ ਨਾਮ ਬਾਣੀ ਨੂੰ ਧਿਆਨ ਦੇ ਨਾਲ ਸੁਣਦਾ ਹੈ, ਸਰਵਣ ਕਰਦਾ ਹੈ ਬਾਣੀ ਨੂੰ। ਅਗਲੀ ਪੰਕਤੀ ਦੇ ਅੰਦਰ ਮਹਾਰਾਜ ਜੀ ਕਹਿੰਦੇ ਸੁਣਿਐ ਸੇਖ ਪੀਰ ਪਾਤਸ਼ਾਹ। ਮੁਸਲਮਾਨਾਂ ਦੇ ਅੰਦਰ ਜਿਸ ਤਰ੍ਹਾਂ ਹਿੰਦੂਆਂ ਦੇ ਅੰਦਰ ਪੰਡਤ ਇੱਕ ਜਿਹੜੀ ਪਦਵੀ ਹੈ, ਉਸੇ ਤਰ੍ਹਾਂ ਮੁਸਲਮਾਨਾਂ ਦੇ ਅੰਦਰ ਵੀ ਸ਼ੇਖ ਇੱਕ ਪੂਜਨੀਕ ਜਾਂ ਕਹਿ ਲਈਏ ਸਤਿਕਾਰਯੋਗ ਪਦਵੀ ਹੈ। ਜਿਸ ਤਰ੍ਹਾਂ ਖੱਤਰੀ, ਬ੍ਰਾਹਮਣ, ਸੂਦ, ਵੈਸ, ਇਹਨਾਂ ਚਾਰਾਂ ਦੇ ਵਿੱਚੋਂ ਬ੍ਰਾਹਮਣ ਨੂੰ ਜਿਹੜੀ ਮਾਨਤਾ ਹੈ, ਉਸੇ ਤਰ੍ਹਾਂ ਮੁਸਲਮਾਨਾਂ ਦੇ ਅੰਦਰ ਸ਼ੇਖ ਹੈ ਜਿਹੜਾ ਉਸ ਨੂੰ ਮਾਨਤਾ ਹੈ। ਪੀਰ ਵੀ ਇੱਕ ਵਲੀ, ਇੱਕ ਪੈਗੰਬਰ ਕਹਿ ਲਈਏ, ਇੱਕ ਔਲੀਆ ਕਹਿ ਲਈਏ, ਜੋ ਉਸ ਪਰਮਾਰਥ ਦੇ ਰਾਹ ਦੇ ਉੱਤੇ ਪਹੁੰਚ ਚੁੱਕਿਆ ਹੈ, ਜਿਸ ਨੇ ਪ੍ਰਮਾਤਮਾ ਤੱਕ ਪਹੁੰਚ ਕਰ ਲਈ ਹੈ, ਉਸ ਨੂੰ ਪੀਰ ਕਿਹਾ ਜਾਂਦਾ ਹੈ ਮੁਸਲਮਾਨੀ ਜਿਹੜੇ ਗ੍ਰੰਥਾਂ ਦੇ ਵਿੱਚ। ਪਾਤਸ਼ਾਹ ਜਿਹੜਾ ਦੋ ਸ਼ਬਦਾਂ ਦਾ ਸੁਮੇਲ ਹੈ, ਪਾਤ ਤੋਂ ਭਾਵ ਹੁੰਦਾ ਹੈ ਤਖਤ, ਸ਼ਾਹ ਤੋਂ ਮਤਲਬ ਹੁੰਦਾ ਹੈ ਮਾਲਕ। ਗੁਰੂ ਮਹਾਰਾਜ ਜੀ ਕਹਿੰਦੇ ਨੇ ਜਿਹੜਾ ਨਾਮ ਬਾਣੀ ਨੂੰ ਸੁਣਦਾ ਹੈ, ਨਾਮ ਬਾਣੀ ਦੇ ਸੁਣਨ ਦੇ ਸਦਕਾ ਸ਼ੇਖ, ਪੀਰ ਤੇ ਪਾਤਸ਼ਾਹ ਦੀ ਜਿਹੜੀ ਪਦਵੀ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਬਹੁਤ ਸਾਰੇ ਲੋਕਾਂ ਨੇ ਕੀਤਾ ਹੈ। ਦੂਸਰਾ ਜਿਹੜਾ ਪੀਰ ਦਾ ਸ਼ਬਦ ਹੁੰਦਾ, ਪੀਰ ਦਾ ਮਤਲਬ ਹੁੰਦਾ ਤਕਲੀਫ। ਆਪਾਂ ਕਹਿੰਦੇ ਕੌਣ ਜਾਣੇ ਪੀਰ ਪਰਾਈ। ਪੀਰ ਦਾ ਦੂਸਰਾ ਅਰਥ ਹੈ ਤਕਲੀਫ। ਦੁਨੀਆ ਦੇ ਅੰਦਰ ਸਭ ਤੋਂ ਜਿਹੜੀ ਵੱਡੀ ਤਕਲੀਫ ਹੈ ਉਹ ਕੀ ਹੈ? ਸਭ ਤੋਂ ਵੱਡੀ ਤਕਲੀਫ ਜਾਂ ਸਭ ਤੋਂ ਵੱਡਾ ਦੁੱਖ ਹੈ ਜਨਮ ਤੇ ਮਰਨ ਦਾ ਦੁੱਖ। ਗੁਰੂ ਮਹਾਰਾਜ ਜੀ ਕਹਿੰਦੇ ਨਾਮ ਬਾਣੀ ਨੂੰ ਸੁਣਨ ਦੇ ਸਦਕਾ ਇਹ ਜਿਹੜਾ ਜਨਮ ਮਰਨ ਦਾ ਦੁੱਖ ਹੈ ਉਹ ਕੱਟਿਆ ਜਾਂਦਾ ਹੈ। ਆਪਾਂ ਅਰਦਾਸ ਕਰਦੇ ਹਾਂ ਨਾ, ਪਹਿਲਾਂ ਵੀ ਸਰਵਣ ਕੀਤਾ ਹੈ ਕਿ ਜਦੋਂ ਗ੍ਰੰਥੀ ਸਿੰਘ ਕੋਈ ਅਕਾਲ ਚਲਾਣਾ ਕਰ ਜਾਂਦਾ ਹੈ, ਕਹਿੰਦੇ ਹਨ ਕਿ ਮਹਾਰਾਜ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ, ਜਨਮ ਮਰਨ ਦਾ ਗੇੜ ਕੱਟ ਦੇਣਾ। ਉਹ ਕਹਿਣ ਤੋਂ ਭਾਵ ਕੀ ਹੈ ਕਿ ਜਿਹੜਾ ਜਨਮ ਤੇ ਮਰਨ ਦਾ ਦੁੱਖ ਹੈ ਬਹੁਤ ਵੱਡਾ ਦੁੱਖ ਹੈ। ਉਸ ਮਾਤਾ ਨੂੰ ਪੁੱਛੋ ਜਿਹੜੀ ਬੱਚੇ ਨੂੰ ਪ੍ਰਸੂਤ ਦੇ ਵਿੱਚ ਜਨਮ ਦਿੰਦੀ ਹੈ, ਕਹਿੰਦੇ ਹਨ ਡਾਕਟਰ ਕਹਿੰਦੇ ਨੇ ਕਿ ਸੱਤ ਸੌ ਛੇ ਹੱਡੀਆਂ ਇਕੱਠੀਆਂ ਟੁੱਟ ਜਾਣ, ਇੰਨੀ ਤਕਲੀਫ ਹੈ ਜਿਹੜੀ ਉਦੋਂ ਮਾਤਾ ਨੂੰ ਬੱਚੇ ਨੂੰ ਜਨਮ ਦੇਣ ਲੱਗਿਆ ਹੁੰਦੀ ਹੈ। ਗੁਰੂ ਮਹਾਰਾਜ ਜੀ ਨੇ ਕਿਹਾ ਕਿ ਪੀਰ ਜਿਹੜੀ ਹੈ ਇਹ ਜਨਮ ਮਰਨ ਦੀ ਪੀੜ ਹੈ, ਇਹ ਸੁਣਨ ਦੇ ਨਾਲ, ਬਾਣੀ ਨੂੰ ਧਿਆਨ ਦੇ ਨਾਲ ਸੁਣਨ ਦੇ ਨਾਲ, ਬਾਣੀ ਨੂੰ ਵਿਚਾਰਨ ਦੇ ਨਾਲ ਖਤਮ ਹੋ ਜਾਂਦੀ ਹੈ। ਤੇ ਦੂਸਰੀ ਸ਼ੇਖ, ਪੀਰ ਤੇ ਪਾਤਸ਼ਾਹ ਦੀ ਜਿਹੜੀ ਪਦਵੀ ਹੈ ਉਸ ਨੂੰ ਹਾਸਲ ਕੀਤਾ ਜਾ ਸਕਦਾ ਹੈ। ਨੀਚ ਜਾਤ ਜਿਹੜੇ ਜਪਦਿਆਂ ਉੱਤਮ ਪਦਵੀ ਪਾਉਂਦੇ ਹਨ। ਅਨੇਕਾਂ ਹੀ ਭਗਤ ਹਨ, ਅਨੇਕਾਂ ਹੀ ਉਦਾਹਰਨਾਂ ਹਨ ਗੁਰੂ ਗ੍ਰੰਥ ਸਾਹਿਬ ਦੇ ਅੰਦਰ, ਜਿਨ੍ਹਾਂ ਦੇ ਅੰਦਰ ਜਿਨ੍ਹਾਂ ਨੂੰ ਕੋਈ ਜੁਲਾਹਾ ਕਹਿ ਕਰਕੇ ਬੁਲਾਉਂਦਾ ਸੀ, ਜਿਨ੍ਹਾਂ ਨੂੰ ਕੋਈ ਕਸਾਈ ਸਧਨਾ ਕਹਿ ਕੇ ਬੁਲਾਉਂਦਾ ਸੀ, ਵੇਸ਼ਵਾ ਸੀ ਜਿਹੜੀ, ਉਹ ਵੀ ਹੈ ਨਾਮ ਨੂੰ ਸੁਣ ਕਰਕੇ ਤੋਤੇ ਨੂੰ ਰਟਨ ਕਰਾਉਂਦਿਆਂ ਕਰਾਉਂਦਿਆਂ ਉਸ ਪਦਵੀ ਤੱਕ ਪਹੁੰਚ ਗਈ ਹੈ। ਆਪਾਂ ਕਿਉਂ ਨਹੀਂ ਪਹੁੰਚ ਸਕਦੇ ਹਾਂ? ਗੁਰੂ ਮਹਾਰਾਜ ਜੀ ਸਾਡੇ ਤੇ ਕਿਰਪਾ ਕਰਨ, ਸਾਡੇ ਅੰਦਰ ਉਹ ਬਿਰਤੀ ਆ ਜਾਵੇ, ਅਸੀਂ ਬਾਣੀ ਨੂੰ ਸੁਣਨ ਦੀ ਸਾਨੂੰ ਆਦਤ ਪੈ ਜਾਵੇ, ਨਾਮ ਨੂੰ ਸੁਣਨ ਦੀ ਆਦਤ ਪੈ ਜਾਵੇ। ਨਾਮ ਨੂੰ ਸੁਣਨਾ ਕਿਸ ਤਰ੍ਹਾਂ ਹੈ? ਆਪਣੇ ਮੂੰਹ ਤੋਂ ਹੀ ਬੋਲ ਕਰਕੇ ਆਪਣੇ ਕੰਨਾਂ ਦੁਆਰਾ ਵੀ ਸੁਣਿਆ ਜਾ ਸਕਦਾ ਹੈ। ਜਿਹੜਾ ਨਾਮ ਦਾ ਅਭਿਆਸ ਹੈ, ਸਭ ਤੋਂ ਪਹਿਲਾਂ ਕਿਹਾ ਜਾਂਦਾ ਹੈ ਕਿ ਬੋਲ ਕਰਕੇ। ਕਿਉਂ ਕਿਹਾ ਜਾਂਦਾ ਬੋਲ ਕਰਕੇ ਕਰੋ? ਕਿਉਂਕਿ ਜਿੰਨਾ ਚਿਰ ਆਪਾਂ ਬੋਲਾਂਗੇ, ਬੋਲ ਕਰਕੇ ਸਾਡੇ ਕੰਨਾਂ ਤੱਕ ਜਾਏਗਾ, ਸਾਡੇ ਰੋਮਾਂ ਤੱਕ ਜਾਏਗਾ।
ਜਦੋਂ ਪਾਠ ਕੀਤਾ ਜਾਂਦਾ ਹੈ, ਮੂੰਹ ਜ਼ਬਾਨੀ ਵੀ ਯਾਦ ਹੁੰਦਾ ਹੈ, ਲੇਕਿਨ ਗੁਟਕਾ ਸਾਹਿਬ ਕਿਉਂ ਲਿਆ ਜਾਂਦਾ ਹੈ? ਕਿਉਂ? ਕਿਉਂਕਿ ਜਦੋਂ ਆਪਾਂ ਬਾਣੀ ਦੇ ਦਰਸ਼ਨ ਕਰਦੇ ਹਾਂ, ਨਾਲ ਦੀ ਨਾਲ ਅੱਖਾਂ ਪਵਿੱਤਰ ਹੁੰਦੀਆਂ ਹਨ। ਜਦੋਂ ਆਪਾਂ ਬੋਲਦੇ ਹਨ, ਜੀਭ ਪਵਿੱਤਰ ਹੁੰਦੀ ਹੈ, ਬੋਲਣ ਦੇ ਨਾਲ ਜਿਹੜੀ ਆਵਾਜ਼ ਨਿਕਲਦੀ ਹੈ, ਕੰਨ ਵੀ ਪਵਿੱਤਰ ਹੁੰਦੇ ਹਨ, ਹਿਰਦਾ ਪਵਿੱਤਰ ਹੋ ਜਾਂਦਾ ਹੈ। ਇਸ ਕਰਕੇ ਸੁਣਨ ਦੀ ਜਿਹੜੀ ਬੜੀ ਮਹਾਨਤਾ ਹੈ। ਉਸ ਤੋਂ ਅੱਗੇ ਮਹਾਰਾਜ ਜੀ ਕਹਿੰਦੇ, ਸੁਣਿਐ ਅੰਧੇ ਪਾਵੈ ਰਾਹ। ਹੁਣ ਅੰਧੇ ਹਨ ਜਿਹੜੇ ਸੰਸਾਰਕ ਅੰਧੇ ਵੀ ਹਨ, ਪਰਮਾਰਥ ਅੰਧੇ ਵੀ ਹਨ। ਸੰਸਾਰਕ ਅੰਨ੍ਹੇ ਕਿਸ ਤਰ੍ਹਾਂ ਹੁੰਦੇ ਹਨ? ਕੋਈ ਸੰਸਾਰਕ ਤੌਰ ਤੇ ਜਿਸ ਦੀਆਂ ਅੱਖਾਂ ਨਹੀਂ ਹਨ, ਉਹਨਾਂ ਨੂੰ ਕਹਿ ਕੋਈ ਗਲਤ ਰਸਤੇ ਜਾ ਰਿਹਾ ਹੋਵੇ, ਕੋਈ ਹੱਥ ਫੜ ਕਰਕੇ ਜਾਂ ਬੋਲ ਕਰਕੇ ਉਸ ਨੂੰ ਕਹਿ ਦਿੰਦਾ ਭਾਈ ਤੂੰ ਗਲਤ ਜਾ ਰਿਹਾ, ਉਹ ਦੂਸਰੇ ਪਾਸੇ ਚਲੇ ਜਾਂਦਾ। ਸੁਣਿਆ ਅੰਧੇ ਪਾਵੈ ਰਾਹ, ਪਹਿਲਾਂ ਸਿੱਧੇ ਅਰਥ ਹਨ ਸੰਸਾਰਕ ਤੌਰ ਤੇ। ਅੰਨੇ ਨੂੰ ਰਾਹ ਮਿਲ ਜਾਂਦਾ ਹੈ ਸੁਣਨ ਦੇ ਨਾਲ ਕਿ ਭਾਈ ਕਿਸੇ ਨੇ ਕਹਿ ਦਿੱਤਾ ਕਿ ਰਸਤਾ ਗਲਤ ਹੈ, ਅੱਗੇ ਟੋਆ ਹੈ, ਥੋੜਾ ਖੱਬੇ ਸੱਜੇ ਹੋ ਜਾ। ਉਹ ਕੀ ਕਰੇਗਾ? ਖੱਬੇ ਸੱਜੇ ਹੋ ਜਾਏਗਾ, ਉਸ ਟੋਏ ਦੇ ਵਿੱਚ ਡਿੱਗਣੋਂ ਬਚ ਜਾਏਗਾ। ਪਰ ਜਿਹੜਾ ਪਰਮਾਰਥ ਰਾਹ ਹੈ, ਉਸ ਦੇ ਵਿੱਚ ਅੰਨਾ ਹੈ ਜਿਹੜਾ ਅੱਖਾਂ ਦਾ ਅੰਨਾ ਨਹੀਂ ਮੰਨਿਆ ਜਾਂਦਾ ਹੈ। ਗੁਰਬਾਣੀ ਕਹਿੰਦੀ ਹੈ, ਅੰਧੇ ਇਹ ਨਾ ਆਖੀਆਂ ਜਿਨ ਮੁਖ ਲੋਇਣ ਨਾਹੀ। ਭਾਵ ਕੀ ਹੈ? ਅੰਧੇ ਉਹਨਾਂ ਨੂੰ ਨਹੀਂ ਕਿਹਾ ਜਾਂਦਾ ਜਿਨ੍ਹਾਂ ਦੇ ਅੱਖਾਂ ਨਹੀਂ ਹਨ। ਗੁਰਬਾਣੀ ਅਨੁਸਾਰ ਅੰਨੇ ਉਹਨਾਂ ਨੂੰ ਕਿਹਾ ਹੈ, ਅੰਧੇ ਸੇਈ ਨਾਨਕਾ ਖਸਮੋਂ ਖੁੱਥੇ ਜਾਏ। ਖਸਮ ਤੋਂ ਬੇਮੁਖ ਹੋ ਚੁੱਕੇ ਹਨ ਜਿਹੜੇ, ਖਸਮ ਤੋਂ ਖੁੰਝ ਚੁੱਕੇ ਹਨ ਜਿਹੜੇ, ਜਿਹੜੇ ਪ੍ਰਮਾਤਮਾ ਦੇ ਰਾਹ ਤੋਂ ਭਟਕ ਚੁੱਕੇ ਹਨ, ਉਹਨਾਂ ਨੂੰ ਗੁਰਬਾਣੀ ਦੇ ਅੰਦਰ ਅੰਨੇ ਕਿਹਾ ਗਿਆ ਹੈ। ਅੱਖਾਂ ਤੋਂ ਅੰਨਾ ਹੋਣਾ ਕੋਈ ਵੱਡੀ ਗੱਲ ਨਹੀਂ ਹੈ। ਗੁਰਬਾਣੀ ਦਾ ਕੀਰਤਨ ਤੁਸੀਂ ਦਰਬਾਰ ਸਾਹਿਬ ਦੇ ਅੰਦਰ ਰਾਗੀ ਹਨ, ਕਿੰਨੇ ਰਾਗੀ ਹਨ, ਲੋਕ ਉਹਨਾਂ ਨੂੰ ਮੱਥੇ ਟੇਕਦੇ ਹਨ, ਉਹਨਾਂ ਨੂੰ ਜਾ ਜਾ ਕੇ ਉਹਨਾਂ ਦੇ ਚਰਨ ਸਪਰਸ਼ ਕਰਦੇ ਹਨ, ਕਿਉਂਕਿ ਉਹਨਾਂ ਦੇ ਇੰਨੀ ਗੁਰਬਾਣੀ ਕੰਠ ਹੈ, ਇੰਨਾ ਉਹ ਰਸ ਭਿੰਨਾ ਕੀਰਤਨ ਕਰਦੇ ਹਨ, ਉਹਨਾਂ ਨੂੰ ਅੱਖਾਂ ਤੋਂ ਅੰਨਾ ਕੋਈ ਮੰਨਦਾ ਨਹੀਂ ਹੈ। ਗੁਰਬਾਣੀ ਅਨੁਸਾਰ ਅੱਖਾਂ ਤੋਂ ਅੰਨੇ ਨੂੰ ਅੰਨਾ ਨਹੀਂ ਮੰਨਿਆ ਜਾਂਦਾ। ਅੰਧੇ ਇਹ ਨਾ ਆਖੀਐ ਜਿਨ ਮੁਖ ਲੋਇਣ ਨਾਹੇ, ਅੰਧੇ ਸੇਈ ਨਾਨਕਾ ਖਸਮੋ ਕੁੱਥੇ ਜਾਹੇ। ਭਾਵ ਕੀ ਹੈ? ਜਿਹੜੇ ਖਸਮ ਤੋਂ ਬੇਮੁਖ ਹੋ ਗਏ ਹਨ, ਪਰਮਾਤਮਾ ਤੋਂ ਬੇਮੁਖ ਹੋਏ ਗਏ ਹਨ, ਉਹਨਾਂ ਨੂੰ ਅੰਨੇ ਕਿਹਾ ਜਾਂਦਾ ਹੈ। ਸੋ ਗੁਰੂ ਮਹਾਰਾਜ ਜੀ ਕਿਰਪਾ ਕਰਨ, ਸਾਨੂੰ ਆਪਣੀ ਸ਼ਰਨ ਦੇ ਵਿੱਚ ਰੱਖਣ, ਸਾਡੇ ਤੇ ਕਿਰਪਾ ਕਰਨ, ਅਸੀਂ ਗੁਰੂ ਤੋਂ ਬੇਮੁਖ ਨਾ ਹੋਈਏ। ਗੁਰੂ ਸਾਡੇ ਉੱਤੇ ਐਸੀ ਕਿਰਪਾ ਬਣਾ ਰੱਖੇ, ਐਸੇ ਗੁਰਮੁਖਾਂ ਦਾ ਮੇਲ ਕਰਾਵੇ ਜਿਹੜੇ ਸਾਨੂੰ ਮੋੜ ਮੋੜ ਕਰਕੇ ਗੁਰੂ ਦੇ ਵੱਲ ਲੈ ਕਰਕੇ ਆਉਣ। ਐਸੀ ਸੰਗਤ ਤੋਂ ਗੁਰੇਜ਼ ਕਰੀਏ ਜਿਹੜੀ ਸੰਗਤ ਸਾਨੂੰ ਗੁਰੂ ਤੋਂ ਦੂਰ ਕਰਦੀ ਹੈ। ਉਲਟੀ ਰੇ ਮਨ ਉਲਟੀ ਰੇ, ਸਾਕਤ ਸਿਉ ਕਰ ਉਲਟੀ ਰੇ। ਸਾਕਤ ਤੋਂ ਭਾਵ ਕੀ ਹੈ? ਜਿਹੜਾ ਜਿਸ ਤਰ੍ਹਾਂ ਕਹਿ ਲਈਏ ਸੂਰਜ ਹੈ, ਸੂਰਜ ਦਾ ਇੱਕ ਰੋਸ਼ਨੀ ਦਾ ਜਿਹੜਾ ਸੋਮਾ ਹੈ, ਪਰ ਉਸਦੀ ਜਿਹੜੀ ਕਿਰਨ ਹੈ ਨਾ, ਉਹ ਰੋਸ਼ਨੀ ਦਾ ਸੋਮਾ ਨਹੀਂ, ਉਹ ਸੂਰਜ ਤੋਂ ਨਿਕਲ ਕਰਕੇ ਆਈ ਹੈ। ਜਿਹੜਾ ਸੂਰਜ ਨੂੰ ਛੱਡ ਕਰਕੇ ਉਸ ਕਿਰਨ ਦੀ ਪੂਜਾ ਕਰਨ ਲੱਗ ਜਾਂਦਾ ਹੈ, ਉਸ ਨੂੰ ਸਾਕਤ ਕਿਹਾ ਜਾਂਦਾ ਹੈ। ਸਿੱਧੇ ਤੌਰ ਤੇ ਕਹੀਏ, ਜਿਹੜਾ ਪ੍ਰਮਾਤਮਾ ਨੂੰ ਛੱਡ ਕਰਕੇ ਉਸ ਦੀਆਂ ਸ਼ਕਤੀਆਂ ਦੀ ਪੂਜਾ ਕਰਦਾ ਹੈ।
ਉਹਨਾਂ ਨੂੰ ਸਾਕਤ ਕਿਹਾ ਜਾਂਦਾ ਹੈ, ਜਿਹੜਾ ਪ੍ਰਮਾਤਮਾ ਤੋਂ ਬੇਮੁਖ ਹੋ ਚੁੱਕਿਆ ਹੈ, ਟੂਣੇ ਧਾਗੇ ਤਵੀਤਾਂ ਐਸੇ ਮੜੀਆਂ ਮਸਾਣਾਂ ਦੀ ਪੂਜਾ ਕਰਨ ਲੱਗ ਗਿਆ ਹੈ। ਮਹਾਰਾਜ ਜੀ ਕਹਿੰਦੇ ਸਾਕਤ ਸਿਉ ਕਰ ਉਲਟੀ ਰੇ, ਐਸੇ ਬੰਦੇ ਤੋਂ ਕਹਿੰਦੇ ਉਲਟੀ ਦਿਸ਼ਾ ਕਰ ਲੈ, ਜੇ ਉਹ ਸਾਹਮਣੇ ਆ ਰਿਹਾ ਹੋਵੇ ਉਸ ਤੋਂ ਪਰਲੇ ਪਾਸੇ ਮੂੰਹ ਕਰਕੇ ਚਲਿਆ ਜਾ, ਕਿਉਂਕਿ ਸਾਕਤ ਸੰਗ ਨਾ ਛੁੱਟਸੀ ਰੇ। ਐਸੇ ਬੰਦੇ ਦਾ ਜਿਹੜਾ ਸੰਗ ਹੈ ਫਿਰ ਛੱਡ ਨਹੀਂ ਸਕਦੇ, ਕਿਉਂਕਿ ਉਹ ਜਿਹੜਾ ਪੰਜ ਵਿਕਾਰ ਹਨ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਸ ਦੀਆਂ ਗੱਲਾਂ ਐਸੀਆਂ ਹੋਣਗੀਆਂ, ਉਸ ਦੇ ਵਿਚਾਰ ਐਸੇ ਹੋਣਗੇ, ਉਸ ਦੀ ਭਾਵਨਾ ਐਸੀ ਹੋਏਗੀ, ਉਸ ਦਾ ਔਰਾ ਐਸਾ ਹੋਏਗਾ ਜਿਹੜਾ ਤੁਹਾਨੂੰ ਵੀ ਪਲੀਤ ਕਰ ਦੇਗਾ, ਤੁਹਾਨੂੰ ਵੀ ਮਲੀਨ ਕਰ ਦੇਗਾ, ਤੁਹਾਨੂੰ ਵੀ ਗੰਦਿਆਂ ਕਰ ਦੇਗਾ। ਐਸੇ ਬੰਦੇ ਤੋਂ ਕਹਿੰਦੇ ਮਹਾਰਾਜ ਦੂਰ ਰਹਿਣਾ ਚਾਹੀਦਾ ਹੈ। ਅੱਗੇ ਜਿਹੜੀ ਪੰਕਤੀ ਹੈ ਮਹਾਰਾਜ ਜੀ ਸੁਣਿਆ ਹਾਥ ਹੋਵੇ ਅਸਗਾਹ। ਅਸਗਾਹ ਫੇਰ ਕਿਹਾ ਡੂੰਘੇ ਸਮੁੰਦਰ ਨੂੰ ਕਿਹਾ ਜਾਂਦਾ ਹੈ, ਹਾਥ ਹੋਵੇ ਭਾਵ ਹੱਥ ਹੱਥ ਹੋ ਜਾਂਦਾ ਹੈ। ਆਪਾਂ ਹੁਣ ਤਿੰਨ ਜਿਹੜੀਆਂ ਉਦਾਹਰਨਾਂ ਹਨ ਉਹ ਲੈਣੀਆਂ ਹਨ। ਸਭ ਤੋਂ ਪਹਿਲਾਂ ਸਨਾਤਨ ਦੇ ਵਿੱਚੋਂ ਲਵਾਂਗੇ। ਕਈ ਵਾਰੀ ਕੋਈ ਵਿਚਾਰ ਕਰ ਲੈਂਦਾ ਹੈ, ਕੋਈ ਕਹਿ ਦਿੰਦਾ ਹੈ ਕਿ ਕਥਾ ਤਾਂ ਗੁਰਬਾਣੀ ਦੀ ਚੱਲ ਰਹੀ ਸੀ, ਵਿੱਚ ਕਥਾ ਮਹਾਰਾਜ ਬਾਬਾ ਜੀ ਨੇ ਹਿੰਦੂ ਧਰਮ ਦੀ ਸੁਣਾ ਦਿੱਤੀ ਹੈ। ਆਪਾਂ ਨੇ ਸਿਧਾਂਤ ਨੂੰ ਸਿੱਧ ਕਰਨ ਵਾਸਤੇ ਚਾਹੇ ਹਿੰਦੂ, ਮੁਸਲਮਾਨ, ਈਸਾਈ ਕਿਸੇ ਦੀ ਵੀ ਹੋਵੇ, ਸਿਧਾਂਤ ਨੂੰ ਸਿੱਧ ਕਰਨਾ ਹੈ। ਗੁਰੂ ਮਹਾਰਾਜ ਜੀ ਨੇ ਸਿਧਾਂਤ ਨੂੰ ਸਿੱਧ ਕਰਨ ਵਾਸਤੇ ਗੁਰਬਾਣੀ ਦੇ ਅੰਦਰ ਅਨੇਕਾਂ ਨਾਮ, ਅਨੇਕਾਂ ਉਦਾਹਰਨਾਂ ਅੰਕਿਤ ਕੀਤੀਆਂ ਹਨ। ਹਨੂਮਾਨ ਸਰ ਗਰੁੜ ਸਮਾਨਾ, ਸੁਰਪਤ ਨਰਪਤ ਨਹੀਂ ਗੁਣ ਜਾਣਾ, ਹਨੂਮਾਨ ਦਾ ਨਾਮ ਆਇਆ ਹੈ। ਰੋਵੈ ਰਾਮ ਨਿਕਾਲਾ ਪਿਆ, ਸੀਤਾ ਲక్ష్ਮਣ ਵਿਛੜ ਗਿਆ, ਇੱਥੇ ਰਾਮਚੰਦਰ ਜੀ ਦਾ ਆਇਆ ਹੈ। ਬਹੁਤ ਸਾਰੇ ਨਾਮ ਆਉਣਗੇ। ਜਿੱਥੇ ਮਹਾਰਾਜ ਨੇ ਸਿਧਾਂਤ ਨੂੰ ਸਿੱਧ ਕਰਨਾ ਹੈ, ਉੱਥੇ ਨਾਮ ਨੂੰ, ਉਦਾਹਰਨ ਨੂੰ ਲੈਣ ਦਾ ਕੋਈ ਗੁਰੇਜ਼ ਨਹੀਂ ਹੈ। ਕਹਿੰਦੇ ਹਨ ਕਿ ਹਾਥ ਹੋਵੇ ਅਸਗਾਹ, ਭਾਵ ਸਮੁੰਦਰ ਹੈ ਜਿਹੜਾ ਠਾਠਾਂ ਮਾਰਦਾ ਹੋਵੇ, ਉਹ ਹੱਥ ਹੱਥ ਕਿਸ ਤਰ੍ਹਾਂ ਹੋ ਸਕਦਾ ਹੈ, ਹੱਥ ਦੇ ਵਿੱਚ ਕਿਸ ਤਰ੍ਹਾਂ ਆ ਸਕਦਾ ਹੈ। ਕਹਿੰਦੇ ਹਨ ਕਿ ਜਦੋਂ ਰਾਵਣ ਹੈ ਜਿਹੜਾ ਸੀਤਾ ਜੀ ਨੂੰ ਹਰਨ ਕਰਕੇ ਲੈ ਗਿਆ ਹੈ, ਸੀਤਾ ਜੀ ਨੂੰ ਲਿਜਾਣ ਤੋਂ ਬਾਅਦ ਉਹਨਾਂ ਦੀ ਭਾਲ ਦੇ ਵਿੱਚ ਰਾਮਚੰਦਰ ਜੀ ਕਹਿੰਦੇ ਭਟਕਦੇ ਫਿਰਦੇ ਹਨ, ਪੱਤਿਆਂ ਤੋਂ ਪੁੱਛਦੇ ਹਨ, ਪੰਛੀਆਂ ਤੋਂ ਪੁੱਛਦੇ ਹਨ, ਜਾਨਵਰਾਂ ਤੋਂ ਪੁੱਛਦੇ ਹਨ। ਜਦੋਂ ਪਤਾ ਲੱਗਿਆ, ਕਿਤੋਂ ਪਤਾ ਨਾ ਲੱਗਿਆ, ਫਿਰ ਕਹਿੰਦੇ ਜਦੋਂ ਹਨੂਮਾਨ ਜੀ ਦੇ ਨਾਲ ਭੇਟਾ ਹੋਈ ਹੈ, ਆਪਾਂ ਜਿਹੜੀ ਕਥਾ ਨੂੰ ਸੰਖੇਪ ਦੇ ਵਿੱਚ ਲਵਾਂਗੇ। ਜਦੋਂ ਹਨੂਮਾਨ ਜੀ ਨੂੰ ਭੇਜਣਾ ਕੀਤਾ ਗਿਆ, ਹਨੂਮਾਨ ਜੀ ਨੇ ਕੀ ਕੀਤਾ ਹੈ, ਹਵਾ ਦੇ ਵਿੱਚ ਉੱਡਦੇ ਹੋਏ ਵੇਗ ਇਸ ਤਰ੍ਹਾਂ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਦਸਮ ਗ੍ਰੰਥ ਦੇ ਵਿੱਚ ਲਿਖਿਆ ਕਿ ਹਨੂਮਾਨ ਜੀ ਦੀ ਉੱਡਣ ਦੀ ਸਪੀਡ ਐਸੀ ਸੀ ਜਿਸ ਤਰ੍ਹਾਂ ਕਹਿ ਲਈਏ ਰਾਮਚੰਦਰ ਜੀ ਰਾਘਵ ਕਹਿੰਦੇ ਤੀਰ ਛੱਡਦੇ ਸਨ, ਤੀਰ ਦੀ ਸਪੀਡ ਦੇ ਨਾਲ ਕਹਿੰਦੇ ਉੱਡਦੇ ਗਏ ਹਨ।
ਜਿਹੜਾ ਭਾਰਤ ਤੋਂ ਲੈ ਕਰਕੇ ਲੰਕਾ ਦਾ ਜਿਹੜਾ ਸਮੁੰਦਰ ਦੇ ਵਿੱਚ ਜਿਹੜਾ ਫਾਸਲਾ ਸੀ, ਉਹ ਸੱਤ ਯੋਜਨ ਦਾ ਸੀ। ਸੱਤ ਯੋਜਨ ਤੋਂ ਭਾਵ ਕੀ ਹੈ? ਅਠਾਈ ਕੋਹ। ਗੁਰਬਾਣੀ ਦੇ ਅੰਦਰ ਯੋਜਨ ਸ਼ਬਦ ਹੈ, ਬਾਰਾਂ ਯੋਜਨ ਸਤਰ ਚਲੇ ਥਾ ਦੇਹੀ ਗਿਰਜਨ ਖਾਈ, ਮੇਰੀ ਮੇਰੀ ਕੈਰੋਂ ਕਰਦੇ ਦੁਰਯੋਧਨ ਸੇ ਭਾਈ। ਕਹਿੰਦੇ ਜਿਹੜੇ ਕੈਰੋਂ ਸੀ, ਕੌਰਵ ਸੀ, ਉਹਨਾਂ ਦੇ ਉਹਨਾਂ ਨੂੰ ਇੰਨਾ ਮਾਣ ਸੀ ਆਪਣੇ ਦੁਰਯੋਧਨ ਭਰਾ ਦੇ ਉੱਤੇ, ਮੇਰੀ ਮੇਰੀ ਕਰਦੇ ਸਨ ਕਿ ਪਾਂਡਵ ਕੀ ਲੱਗਦੇ ਹਨ ਜ਼ਮੀਨ ਦਾ। ਕਹਿੰਦੇ ਬਾਰਾਂ ਯੋਜਨ ਛਤਰ ਚਲੇ ਥਾ, ਉਹਨਾਂ ਦੀ ਜਿਹੜੀ ਸੈਨਾ ਦਾ ਫੈਲਾਵ ਸੀ ਨਾ ਬਾਰਾਂ ਯੋਜਨ ਸੀ। ਬਾਰਾਂ ਯੋਜਨ ਤੋਂ ਪਰ ਬਾਰਾਂ ਚੌਕ ਅਠਤਾਲੀ, ਇੱਕ ਯੋਜਨ ਹੈ ਜਿਹੜਾ ਚਾਰ ਕੋਹ ਦਾ ਹੁੰਦਾ ਹੈ। ਅਠਤਾਲੀ ਕੋਹ ਤੱਕ ਜਿਹੜੀ ਸੈਨਾ ਨੇ ਉਹ ਘੇਰਾ ਪਾ ਰੱਖਿਆ ਸੀ ਕੁਰੂਕਸ਼ੇਤਰ ਨੂੰ। ਬਾਰਾਂ ਯੋਜਨ ਛਤਰ ਚਲੇ ਥਾ। ਇੰਨੀ ਸੈਨਾ ਹੋਣ ਦੇ ਬਾਅਦ ਵੀ ਕਹਿੰਦੇ ਕੀ ਹੋਇਆ? ਹੰਕਾਰ ਦਾ ਨਾਸ ਹੋਇਆ, ਦੇਹੀ ਗਿਰਜਨ ਖਾਈ। ਉਹਨਾਂ ਦੀ ਕਹਿੰਦੇ ਦੇਹ ਨੂੰ ਗਿਰਜਾਂ ਨੇ, ਇੱਲਾਂ ਨੇ ਖਾ ਲਿਆ ਹੈ। ਇਹ ਯੋਜਨ ਦੀ ਗੱਲ ਹੈ। ਕਹਿੰਦੇ ਹਨੂਮਾਨ ਜੀ ਨੇ ਸੱਤ ਯੋਜਨ ਤੱਕ ਜਾ ਕਰਕੇ ਵਾਪਸ ਆਏ, ਸੀਤਾ ਜੀ ਦਾ ਪਤਾ ਲੈ ਕਰਕੇ ਆਏ। ਤੇ ਜਦੋਂ ਆਏ ਵਾਪਸ, ਸੱਤ ਯੋਜਨ ਜਿਹੜਾ ਅਠਾਈ ਕੋਹ ਦਾ ਸਮੁੰਦਰ ਦਾ ਰਸਤਾ ਸੀ, ਲక్ష్ਮਣ ਜੀ ਨੇ ਪੁੱਛਣਾ ਕੀਤਾ ਕਿ ਹਨੂਮਾਨ ਜੀ, ਤੁਸੀਂ ਗਏ ਹੋ ਉੱਥੇ, ਤੁਸੀਂ ਕਿਵੇਂ ਪਹੁੰਚ ਗਏ ਹੋ? ਸਮੁੰਦਰ ਤਾਂ ਐਡਾ ਡੂੰਘਾ ਸੀ, ਅਸਗਾਹ ਸੀ, ਕਿਸ ਤਰ੍ਹਾਂ ਪਹੁੰਚੇ? ਕਹਿੰਦੇ ਲక్ష్ਮਣ ਜੀ, RAM ਨਾਮ ਦੇ ਸੁਣਨ ਦੇ ਸਦਕਾ ਮੇਰੇ ਅੰਦਰ ਇੰਨਾ ਬਲ ਪ੍ਰਾਪਤ ਹੋਇਆ, ਮੇਰੇ ਅੰਦਰ ਇੰਨਾ ਬਲ ਆ ਗਿਆ ਹੈ। ਉਸ RAM ਦੇ ਨਾਮ ਦੇ ਸਦਕਾ ਮੈਂ ਉਸ ਸਮੁੰਦਰ ਨੂੰ, ਅਸਗਾਹ ਸਮੁੰਦਰ ਨੂੰ ਪਾਰ ਕਰਕੇ ਸੱਤ ਯੋਜਨ ਤੱਕ ਸੀਤਾ ਜੀ ਦਾ ਪਤਾ ਲੈ ਕਰਕੇ ਆਇਆ ਹਾਂ। ਦੂਸਰੀ ਉਦਾਹਰਣ ਜੋ ਸਾਖੀ ਸਿੱਖ ਇਤਿਹਾਸ ਦੇ ਵਿੱਚ ਹੈ, ਗੁਰੂ ਰਾਮਦਾਸ ਜੀ ਮਹਾਰਾਜ ਜੀ ਨੇ ਭਾਈ ਗੁਰਦਾਸ ਜੀ ਨੂੰ ਆਗਰੇ ਦੇ ਵਿੱਚ ਪ੍ਰਚਾਰ ਕਰਨ ਵਾਸਤੇ ਭੇਜਿਆ। ਉੱਥੇ ਉਹ ਪ੍ਰਚਾਰ ਕਰ ਰਹੇ ਹਨ। ਪਿੱਛੋਂ ਜਿਹੜਾ ਸੋਲਾਂ ਸੌ ਅਠੱਤੀ ਬਿਕਰਮੀ ਦੇ ਵਿੱਚ ਗੁਰੂ ਰਾਮਦਾਸ ਜੀ ਮਹਾਰਾਜ ਜੀਆਂ ਦਾ ਜਿਹੜਾ ਜੋਤੀ ਜੋਤ ਹੋ ਜਾਂਦਾ ਹੈ, ਜੋਤੀ ਜੋਤ ਸਮਾ ਜਾਂਦੇ ਹਨ। ਉੱਥੇ ਸੰਗਤਾਂ ਨੂੰ ਪਤਾ ਲੱਗਦਾ ਹੈ। ਜਦੋਂ ਸੰਗਤਾਂ ਨੂੰ ਪਤਾ ਲੱਗਦਾ ਹੈ, ਭਾਈ ਗੁਰਦਾਸ ਜੀ ਦੇ ਨਾਲ ਸੰਗਤਾਂ ਵੀ ਨਾਲੇ ਆ ਜਾਂਦੀਆਂ ਹਨ। ਗੋਬਿੰਦਵਾਲ ਦੇ ਸਾਹਮਣੇ ਜਿਹੜਾ ਬਿਆਸ ਪੈਂਦਾ ਸੀ, ਬਿਆਸ ਦੇ ਸਾਹਮਣੇ ਆ ਕਰਕੇ ਬਿਆਸ ਬਾਰਿਸ਼ ਦੇ ਕਾਰਨ ਜਿਹੜਾ ਚੜ੍ਹਿਆ ਹੋਇਆ ਸੀ, ਜਦੋਂ ਬਿਆਸ ਚੜ੍ਹਿਆ ਹੋਇਆ ਸੀ ਤਾਂ ਉੱਥੇ ਰੁਕਣਾ ਜਿਹੜਾ ਠੀਕ ਨਹੀਂ ਸੀ। ਭਾਈ ਗੁਰਦਾਸ ਜੀ ਨੇ ਸੰਗਤਾਂ ਜਦੋਂ ਉੱਥੇ ਟਿਕਾਣਾ ਕੀਤਾ, ਇੱਕ ਸਿੰਘ ਹੈ ਜਿਹੜਾ ਪਾਠ ਕਰ ਰਿਹਾ ਸੀ। ਜਦੋਂ ਜਪਜੀ ਸਾਹਿਬ ਦੀ ਬਾਣੀ ਦੀ ਪਾਠ ਦੇ ਅੰਦਰ ਇਹ ਪੰਕਤੀ ਆਈ, ਸੁਣਿਆ ਹਾਥ ਹੋਵੈ ਅਸਗਾਹ, ਤਾਂ ਉਹਨਾਂ ਦੇ ਮਨ ਦੇ ਵਿੱਚ ਖਿਆਲ ਆਇਆ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਬਾਲਾ ਤੇ ਮਰਦਾਨਾ ਨੂੰ ਉਹ ਸਮੁੰਦਰ ਦੇ ਉੱਤੇ, ਪਾਣੀ ਦੇ ਉੱਤੇ ਇਸ ਤਰ੍ਹਾਂ ਚਲਾ ਦਿੱਤਾ ਸੀ ਮੂਲ ਮੰਤਰ ਦਾ ਜਾਪ ਕਰਵਾ ਕਰਕੇ, ਅਸੀਂ ਕਿਉਂ ਨਹੀਂ ਜਾ ਸਕਦੇ?
ਉਹਨਾਂ ਨੇ ਕਿਹਾ ਕਿ ਮੈਂ ਆਪਣੇ ਸਿਰ ਕਾਹਨੂੰ ਲੈਣਾ ਹੈ, ਇਹ ਜੇ ਗੁਰੂ ਨੇ ਕਲਾ ਦਿਖਾਉਣ ਤੋਂ, ਸ਼ਕਤੀ ਦਿਖਾਉਣ ਤੋਂ ਮਨਾ ਕੀਤਾ। ਉਹਨਾਂ ਨੇ ਸੰਗਤਾਂ ਦੇ ਨਾਲ ਸਲਾਹ ਕੀਤੀ ਕਿ ਆਪਾਂ ਅਰਦਾਸ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ, ਗੁਰੂ ਰਾਮਦਾਸ ਜੀ ਮਹਾਰਾਜ ਜੀਆਂ ਦੇ ਅੱਗੇ ਅਰਦਾਸ ਕਰਦੇ ਹਾਂ। ਅਰਦਾਸ ਕਰਨ ਤੋਂ ਬਾਅਦ ਮੂਲ ਮੰਤਰ ਦਾ ਪਾਠ, ਗੁਰਮੰਤਰ ਦਾ ਪਾਠ ਕੀਤਾ। ਕਹਿੰਦੇ ਉਸ ਤੋਂ ਬਾਅਦ ਜਿਹੜੀ ਸਾਰੀ ਸੰਗਤ ਹੈ ਭਾਈ ਗੁਰਦਾਸ ਜੀ ਦੇ ਨਾਲ ਗੋਬਿੰਦਵਾਲ ਸਾਹਿਬ ਪਹੁੰਚੀ। ਉੱਥੇ ਜਾ ਕਰਕੇ ਉਹਨਾਂ ਨੇ ਲੰਗਰ ਪਾਣੀ ਛਕਣਾ ਕੀਤਾ। ਦੂਸਰੀ ਜਿਹੜੀ ਉਦਾਹਰਨ ਹੈ ਸਿੱਖ ਇਤਿਹਾਸ ਦੇ ਅੰਦਰ ਮਹਾਰਾਜਾ ਰਣਜੀਤ ਸਿੰਘ ਹੋਇਆ ਹੈ, ਜੋ ਐਸਾ ਬਲੀ ਹੋਇਆ ਹੈ ਜਿਸ ਦੇ ਰਾਜ ਦੀਆਂ ਉਦਾਹਰਨਾਂ ਅੰਗਰੇਜ਼ ਵੀ ਅੱਜ ਦਿੰਦੇ ਹਨ। ਐਸਾ ਨਿਆਂ ਪ੍ਰੀਤ ਵਾਲਾ, ਨਿਆਂ ਕਰਨ ਵਾਲਾ, ਸਭ ਦੀ ਦੇਖਭਾਲ ਕਰਨ ਵਾਲਾ ਉਹ ਰਾਜ, ਸਿੱਖ ਰਾਜ, ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਜਿਹੜੇ ਅਫਗਾਨਿਸਤਾਨ ਨੂੰ ਅਮਰੀਕਾ ਵੀ ਜਿੱਤ ਨਹੀਂ ਸਕੀ, ਉਸ ਅਫਗਾਨਿਸਤਾਨ ਨੂੰ ਜਿੱਤਣ ਵਾਲਾ ਮਹਾਰਾਜਾ ਰਣਜੀਤ ਸਿੰਘ, ਜਿਸ ਤੋਂ ਡਰਦੇ ਅਫਗਾਨਾਂ ਨੇ ਆ ਕਰਕੇ ਮਹਾਰਾਜਾ ਰਣਜੀਤ ਸਿੰਘ ਦੇ ਅੱਗੇ ਸ਼ਰਨ ਦੇ ਵਿੱਚ ਪਾਏ ਗਏ ਕਿ ਸਾਨੂੰ ਬਖਸ਼ ਦਿਓ, ਤਾਂ ਮਹਾਰਾਜਾ ਰਣਜੀਤ ਸਿੰਘ ਨੇ ਕਹਿਣਾ ਕੀਤਾ ਕਿ ਤੁਹਾਨੂੰ ਬਖਸ਼ ਲਿਆ ਜਾਏਗਾ, ਪਰ ਸ਼ਰਤ ਇੱਕ ਹੈ, ਤੁਸੀਂ ਕੀ ਕਰੋ, ਇਹ ਸਲਵਾਰਾਂ ਪਾ ਲਓ। ਸਲਵਾਰਾਂ ਕਿਉਂਕਿ ਔਰਤਾਂ ਪਾਉਂਦੀਆਂ ਸਨ। ਉਹ ਸਲਵਾਰਾਂ ਉਹਨਾਂ ਦੇ ਪਵਾਈਆਂ ਤੇ ਨਾਲ ਕਿਹਾ ਕਿ ਸਿੱਖ ਹੈ ਜਿਹੜਾ ਖਾਲਸਾ ਹੈ, ਔਰਤਾਂ ਤੇ ਵਾਰ ਨਹੀਂ ਕਰਦਾ, ਤੁਹਾਡੇ ਬਚਣ ਦਾ ਇੱਕੋ ਇੱਕ ਸਾਧਨ ਹੈ, ਤੁਸੀਂ ਸਲਵਾਰਾਂ ਪਾ ਲਓ। ਅੱਜ ਵੀ ਜਿਹੜੇ ਪਠਾਨ ਹਨ ਉਹ ਮਹਾਰਾਜਾ ਰਣਜੀਤ ਸਿੰਘ ਦੇ ਜਰਨੈਲਾਂ, ਹਰੀ ਸਿੰਘ ਨਲੂਆ ਵਰਗੇ, ਅਕਾਲੀ ਫੂਲਾ ਸਿੰਘ ਵਰਗੇ ਜਰਨੈਲਾਂ ਤੋਂ ਡਰਦੇ ਅੱਜ ਵੀ ਉਹ ਸਲਵਾਰਾਂ ਪਾਉਂਦੇ ਹਨ। ਇੱਕ ਵਾਰ ਕੀ ਹੁੰਦਾ ਹੈ ਕਿ ਜਿਹੜਾ ਕਾਬਲ ਦਾ ਜਿਹੜਾ ਆਜ਼ਮ ਮਹਾਰਾਜਾ ਹੈ, ਅਜ਼ੀਮ ਮਹਾਰਾਜ ਹੈ, ਉਹ ਕੀ ਕਰਦਾ ਹੈ, ਪਿਸ਼ਾਵਰ ਦੇ ਉੱਤੇ ਹਮਲਾ ਕਰਕੇ ਪਿਸ਼ਾਵਰ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦਾ ਹੈ। ਮਹਾਰਾਜਾ ਰਣਜੀਤ ਸਿੰਘ ਕੀ ਕਰਦੇ ਹਨ, ਉਸ ਪਿਸ਼ਾਵਰ ਦੇ ਉੱਤੇ ਕਬਜ਼ਾ ਕਰਨ ਵਾਸਤੇ ਆਪਣੇ ਪੁੱਤਰ ਸ਼ੇਰ ਸਿੰਘ ਨੂੰ ਭੇਜਦੇ ਹਨ। ਵਿਧ ਐਸੀ ਬਣਦੀ ਹੈ ਕਿ ਜਿਹੜਾ ਉਸਦਾ ਕਿਲ੍ਹਾ ਹੈ ਪਹਾੜੀ ਦੇ ਉੱਤੇ ਸੀ, ਸ਼ੇਰ ਸਿੰਘ ਥੱਲਿਓਂ ਗਿਆ, ਜਿਸ ਕਰਕੇ ਉਹ ਉਸ ਕਿਲ੍ਹੇ ਨੂੰ ਨਹੀਂ ਜਿੱਤ ਸਕਿਆ। ਜਦੋਂ ਖਬਰ ਵਾਪਸ ਭੇਜੀ ਗਈ ਕਿ ਮਹਾਰਾਜ ਇਹ ਕਿਲ੍ਹਾ ਜਿੱਤ ਨਹੀਂ ਹੋਇਆ ਹੈ, ਸਾਡੀ ਮਦਦ ਲਈ ਸੈਨਾ ਭੇਜੋ, ਫੌਜ ਹੋਰ ਭੇਜੋ, ਤਾਂ ਮਹਾਰਾਜਾ ਰਣਜੀਤ ਸਿੰਘ ਨੇ ਕੀ ਕੀਤਾ ਹੈ ਕਿ ਆਪਣੇ ਨਾਲ ਦੇ ਜਿਹੜੇ ਮਹਾਨ ਜਰਨੈਲ ਅਕਾਲੀ ਫੂਲਾ ਸਿੰਘ ਵਰਗੇ, ਹਰੀ ਸਿੰਘ ਨਲੂਆ ਵਰਗਿਆਂ ਨੂੰ ਨਾਲ ਲੈ ਕਰਕੇ, ਨਾਲ ਉਹਨਾਂ ਦੇ ਇੱਕ ਬਾਬਾ ਵੀਰ ਸਿੰਘ ਔਰੰਗਾਬਾਦ ਵਾਲੇ ਸਨ, ਉਹ ਵੀ ਉਹਨਾਂ ਦੇ ਨਾਲ ਸਨ। ਹੁਣ ਜਦੋਂ ਉਹ ਜਾ ਰਹੇ ਹਨ ਕਾਬਲ ਵੱਲ ਨੂੰ, ਪਿਸ਼ਾਵਰ ਵੱਲ ਨੂੰ ਜਾ ਰਹੇ ਹਨ, ਤੇ ਰਸਤੇ ਵਿੱਚ ਅਟਕ ਦਰਿਆ ਪੈਂਦਾ ਸੀ। ਉਹੀ ਹਾਲਤ ਅਟਕ ਦਰਿਆ ਦੀ ਵੀ ਸੀ। ਇਹ ਜਿਹੜੀ ਘਟਨਾ ਹੈ ਇਤਿਹਾਸ ਦੇ ਵਿੱਚ ਲਿਖੀ ਹੋਈ ਹੈ। ਇਹ ਘਟਨਾ ਹੈ ਜਿਹੜੀ ਤੇਰਾਂ ਮਾਰਚ ਅਠਾਰਾਂ ਸੌ ਤੇਈ ਈਸਵੀ ਦੀ ਹੈ, ਇਹ ਇਤਿਹਾਸ ਦੇ ਵਿੱਚ ਲਿਖੀ ਹੋਈ ਹੈ।
ਅਟਕ ਦਰਿਆ ਦੇ ਕੋਲ ਜਾ ਕਰਕੇ ਮਹਾਰਾਜ ਨੇ ਕਹਿਣਾ ਕੀਤਾ, ਇਹ ਜਿਹੜਾ ਅਟਕ ਦਰਿਆ ਹੈ ਹੁਣ ਸਾਡੇ ਵਾਸਤੇ ਅਟਕ ਬਣ ਗਿਆ ਹੈ, ਸਾਡੇ ਵਾਸਤੇ ਜਿਹੜਾ ਇਹ ਅੱਗੇ ਰੁਕਾਵਟ ਬਣ ਗਿਆ ਹੈ, ਇਸ ਨੂੰ ਕਿਸ ਤਰ੍ਹਾਂ ਪਾਰ ਕੀਤਾ ਜਾਏਗਾ? ਬਾਬਾ ਵੀਰ ਸਿੰਘ ਜਿਹੜੇ ਔਰੰਗਾਬਾਦ ਵਾਲੇ ਸਨ, ਬੜੇ ਨਾਮ ਰਸੀਏ ਸਨ, ਪ੍ਰਮਾਤਮਾ ਦੇ ਨਾਲ ਲਿਵ ਜੁੜੀ ਹੋਈ ਸੀ ਉਹਨਾਂ ਦੀ। ਉਹਨਾਂ ਨੇ ਕਹਿਣਾ ਕੀਤਾ ਕਿ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਜਿਹੜੇ ਸਿੱਖ ਹਨ, ਜਿਹੜੇ ਉਸ ਤੇ ਭਰੋਸਾ ਕਰਦੇ ਹਨ, ਉਹਨਾਂ ਵਾਸਤੇ ਇਹ ਦਰਿਆ ਕੁਝ ਵੀ ਨਹੀਂ ਹੈ। ਜਿਨ੍ਹਾਂ ਨੂੰ ਭਰੋਸਾ ਨਹੀਂ ਹੈ ਉਹਨਾਂ ਵਾਸਤੇ ਦਰਿਆ ਹੋਵੇਗਾ। ਤਾਂ ਕੀ ਹੋਇਆ ਹੈ, ਉਹ ਕਹਿੰਦੇ ਨੇ, ਉਹ ਹਾਥੀ ਦੇ ਉੱਤੇ ਸਵਾਰ ਸਨ, ਕਹਿੰਦੇ ਮੈਂ ਆਪਣਾ ਹਾਥੀ ਲੈ ਕਰਕੇ ਅੱਗੇ ਜਾਂਦਾ ਹਾਂ ਤੇ ਮੈਂ ਦੇਖਦਾ ਹਾਂ ਕਿੰਨਾ ਕੁ ਡੂੰਘਾ ਹੈ। ਜਦੋਂ ਉਹ ਹਾਥੀ ਨੂੰ ਲੈ ਕਰਕੇ ਅਟਕ ਦਰਿਆ ਦੇ ਵਿੱਚ ਵੜ ਜਾਂਦੇ ਹਨ ਤੇ ਪਿੱਛੇ ਮੂੰਹ ਕਰਕੇ ਸਾਰੇ ਸੈਨਿਕਾਂ ਨੂੰ ਤੇ ਸਮੇਤ ਮਹਾਰਾਜਾ ਰਣਜੀਤ ਸਿੰਘ ਨੂੰ ਕਹਿੰਦੇ ਹਨ ਕਿ ਭਾਈ ਮੈਂ ਇੱਥੇ ਬੈਠ ਕਰਕੇ ਸੁਖਮਨੀ ਸਾਹਿਬ ਦਾ ਪਾਠ ਕਰਾਂਗਾ, ਜਿੰਨਾ ਚਿਰ ਮੇਰਾ ਪਾਠ ਚੱਲੇਗਾ ਉਨਾ ਚਿਰ ਦੇ ਵਿੱਚ ਸੈਨਿਕ ਸਾਰੇ ਪਾਰ ਹੋ ਜਾਣਗੇ ਤੇ ਮੈਂ ਵਿੱਚ ਨਹੀਂ ਬੋਲਣਾ, ਇਸ ਕਰਕੇ ਜਦੋਂ ਤੱਕ ਮੈਂ ਪਾਠ ਕਰਦਾ ਹਾਂ ਸਾਰੇ ਸੈਨਾ ਨੇ ਇਸ ਦੇ ਵਿੱਚੋਂ ਨਿਕਲ ਜਾਣਾ ਹੈ। ਬਾਬਾ ਵੀਰ ਸਿੰਘ ਔਰੰਗਾਬਾਦ ਵਾਲਿਆਂ ਨੇ ਪਾਠ ਸ਼ੁਰੂ ਕੀਤਾ ਹੈ। ਪਾਠ ਸ਼ੁਰੂ ਕੀਤਾ ਸੁਖਮਨੀ ਸਾਹਿਬ ਦਾ, ਸਾਰੀ ਸੈਨਾ ਹੈ ਜਿਹੜੀ ਲੰਘਣੀ ਸ਼ੁਰੂ ਹੋ ਗਈ ਹੈ। ਸੁਖਮਨੀ ਸਾਹਿਬ ਦੇ ਭੋਗ ਪਏ ਹਨ, ਸਾਰੀ ਸੈਨਾ ਹੈ ਜਿਹੜੀ ਉਹ ਬਾਹਰ ਅਟਕ ਦਰਿਆ ਨੂੰ ਪਾਰ ਕਰ ਚੁੱਕੀ ਹੈ। ਇਹ ਜਿਹੜੀ ਘਟਨਾ ਹੈ, ਇਹ ਜਿਹੜੀ ਤੇਰਾਂ ਮਾਰਚ ਅਠਾਰਾਂ ਸੌ ਤੇਈ ਈਸਵੀ ਦੇ ਵਿੱਚ ਹੋਈ ਹੈ, ਇਹ ਇਤਿਹਾਸ ਦੇ ਵਿੱਚ ਲਿਖੀ ਗਈ ਹੈ, ਕਿਉਂਕਿ ਭਰੋਸੇ ਦੀ ਬੜੀ ਲੋੜ ਹੈ। ਭਰੋਸੇ ਤੋਂ ਬਿਨਾਂ ਕੋਈ ਵੀ ਕੰਮ ਨਹੀਂ ਹੁੰਦਾ ਹੈ। ਜਦੋਂ ਤੱਕ ਆਪਾਂ ਪ੍ਰਮਾਤਮਾ ਦੇ ਉੱਤੇ ਭਰੋਸਾ ਨਹੀਂ ਨਾ ਰੱਖਾਂਗੇ, ਆਪਾਂ ਸੋਚਾਂਗੇ ਪ੍ਰਮਾਤਮਾ ਹੈ ਕਿ ਨਹੀਂ ਹੈ, ਜੇ ਆਪਾਂ ਨੂੰ ਦੁਬਿਧਾ ਰਹੀ, ਸ਼ੰਕਾ ਰਹੀ, ਫਿਰ ਕਦੇ ਕੰਮ ਨਹੀਂ ਹੋ ਸਕਦਾ। ਉਸੇ ਤਰ੍ਹਾਂ ਇੱਕ ਜਿਹੜੀ ਘਟਨਾ ਹੈ ਜਿਹੜੀ ਸੁਣਾਈ ਜਾਂਦੀ ਹੈ ਕਿ ਗੁਜਰੀ ਹੈ ਜਿਹੜੀ ਹਾਥ ਹੋਵੇ ਅਸਗਾਹ ਦੀ ਜਿਹੜੀ ਗੱਲ ਹੈ, ਸੁਣਿਆ ਹਾਥ ਹੋਵੇ ਅਸਗਾਹ, ਨਾਮ ਬਾਣੀ ਨੂੰ ਸੁਣਨ ਦੇ ਨਾਲ ਪ੍ਰਮਾਤਮਾ ਦੇ ਉੱਤੇ ਭਰੋਸਾ ਰੱਖਣ ਦੇ ਨਾਲ ਹਾਥ ਹੋਵੇ ਅਸਗਾਹ, ਡੂੰਘਾ ਜਿਹੜਾ ਸਾਗਰ ਹੈ ਉਹ ਵੀ ਹੱਥ ਹੱਥ ਜਿੰਨਾ ਹੋ ਜਾਂਦਾ ਹੈ। ਇੱਕ ਗੁਜਰੀ ਹੈ ਜਿਹੜੀ ਰੋਜ਼ ਜਿਹੜੀ ਦੁੱਧ ਦੇਣ ਵਾਸਤੇ ਦੂਸਰੇ ਕਿਨਾਰੇ ਦੇ ਉੱਤੇ ਜਾਇਆ ਕਰਦੀ ਸੀ। ਉਸ ਨੂੰ ਜਾਣ ਵਾਸਤੇ ਜਦੋਂ ਪੁਲ ਦੇ ਉੱਤੋਂ ਜਾਂਦੀ ਸੀ ਬੜਾ ਪੈਂਡਾ ਪੈਂਦਾ ਸੀ, ਬੜੋ ਦੂਰ ਹੋ ਕਰਕੇ ਉਸ ਨੂੰ ਘੁੰਮ ਕਰਕੇ ਜਾਣਾ ਪੈਂਦਾ ਸੀ। ਇੱਕ ਦਿਨ ਕੀ ਹੁੰਦਾ ਹੈ, ਉਹ ਦੁੱਧ ਦੇਣ ਜਾ ਰਹੀ ਸੀ ਕਿ ਰਸਤੇ ਦੇ ਵਿੱਚ ਬਰਸਾਤ ਹੋਣ ਲੱਗ ਜਾਂਦੀ ਹੈ, ਮੀਂਹ ਪੈਣ ਲੱਗ ਜਾਂਦਾ ਹੈ। ਜਦੋਂ ਮੀਂਹ ਪੈਂਦਾ ਦੇਖਦੀ ਹੈ ਤਾਂ ਰਸਤੇ ਦੇ ਵਿੱਚ ਮੰਦਿਰ ਸੀ। ਮੰਦਿਰ ਦੇ ਵਿੱਚ ਉਸ ਦਾ ਟਾਈਮ ਪੰਡਤ ਜੀ ਜਿਹੜੇ ਕਥਾ ਕਰ ਰਹੇ ਸਨ, ਕਥਾ ਕਰਦੇ ਕਰਦੇ ਇੱਕ ਵਿਚਾਰ ਆਈ ਕਿ RAM ਨਾਮ ਦੇ ਨਾਲ ਭਵ ਸਾਗਰ ਨੂੰ ਤਰਿਆ ਜਾ ਸਕਦਾ ਹੈ, RAM ਦਾ ਨਾਮ ਹੈ ਜਿਹੜਾ ਭਵ ਸਾਗਰ ਪਾਰ ਕਰ ਸਕਦਾ ਹੈ। ਗੁਜਰੀ ਨੇ ਉਹ ਜਿਹੜੀ ਗੱਲ ਹੈ ਮਨ ਦੇ ਵਿੱਚ ਬਿਠਾ ਲਈ ਕਿ RAM ਦਾ ਜਿਹੜਾ ਨਾਮ ਹੈ ਉਹ ਭਵ ਸਾਗਰ ਪਾਰ ਕਰਾ ਸਕਦਾ ਹੈ, ਇਹ ਤਾਂ ਜਿਹੜਾ ਛੋਟਾ ਜਿਹਾ ਦਰਿਆ ਹੈ, ਮੈਂ ਇਸ ਨੂੰ ਕਿਉਂ ਨਹੀਂ ਪਾਰ ਕਰ ਸਕਦੀ। ਉਸਨੇ ਹੁਣ ਕੀ ਕੀਤਾ, ਬੜੇ ਭਰੋਸੇ ਦੇ ਨਾਲ ਕੀ ਕੀਤਾ ਹੈ, ਦਰਿਆ ਦੇ ਕੰਢੇ ਦੇ ਉੱਤੇ ਖਲੋ ਗਈ ਹੈ ਤੇ ਰਾਮ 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 ਕਰਦੀ ਕਰਦੀ ਇਸ ਤਰ੍ਹਾਂ ਪਾਣੀ ਦੇ ਉੱਤੇ ਚੱਲ ਪਈ ਹੈ ਜਿਸ ਤਰ੍ਹਾਂ ਮਿੱਟੀ ਦੇ ਉੱਤੇ, ਧਰਤੀ ਦੇ ਉੱਤੇ ਚੱਲਦੇ ਹਨ। ਉਸ ਦਾ ਨਿੱਤ ਦਾ ਕਰਮ ਹੋ ਗਿਆ ਰਾਮ ਰਾਮ ਕਰਨਾ।
ਦਰਿਆ ਤੋਂ ਇੱਧਰ ਦੁੱਧ ਦੇਣਾ ਤੇ ਵਾਪਸ ਚਲਿਆ ਜਾਣਾ। ਹੁਣ ਉਸਨੇ ਕਹਿਣਾ ਕੀਤਾ ਕਿ ਆਪਾਂ ਪੰਡਿਤ ਜੀ ਦਾ ਸ਼ੁਕਰਾਨਾ ਕਰੀਏ, ਕਿਉਂਕਿ ਉਹਨਾਂ ਨੇ ਮੈਨੂੰ ਰਾਹ ਪਾਇਆ ਹੈ। ਇੰਨਾ ਮੈਂ ਪੁਲ ਦੇ ਉੱਤੋਂ ਘੁੰਮ ਕੇ ਜਾਂਦੀ ਸੀ, ਮੈਨੂੰ ਇੰਨਾ ਪੈਂਡਾ ਪੈਂਦਾ ਸੀ, ਵਾਟ ਪੈਂਦੀ ਸੀ, ਕਿਉਂ ਨਾ ਪੰਡਿਤ ਜੀ ਦਾ ਸ਼ੁਕਰਾਨਾ ਕੀਤਾ ਜਾਵੇ, ਉਹਨਾਂ ਨੂੰ ਭੋਜਨ ਪਾਣੀ ਛਕਾਇਆ ਜਾਵੇ। ਉਹ ਪੰਡਿਤ ਜੀ ਦੇ ਕੋਲ ਜਾ ਕਰਕੇ ਬੇਨਤੀ ਕਰਦੀ ਕਿ ਮਹਾਰਾਜ, ਮੈਂ ਤੁਹਾਡੀ ਕਥਾ ਸੁਣੀ ਸੀ, ਤੁਹਾਡੀ ਕਥਾ ਸੁਣ ਕਰਕੇ ਮੈਂ ਇਹ ਜਿਹੜਾ ਕੰਮ ਕੀਤਾ ਹੈ, ਮੈਂ ਉਸ ਸਾਗਰ ਤੋਂ, ਦਰਿਆ ਤੋਂ ਪਾਰ ਹੋ ਜਾਂਦੀ ਹਾਂ। ਮੇਰਾ ਤੁਹਾਡੇ ਅੱਗੇ ਬੇਨਤੀ ਹੈ, ਤੁਸੀਂ ਮੇਰੇ ਘਰੇ ਆ ਕੇ ਭੋਜਨ ਪਾਣੀ ਪ੍ਰਸ਼ਾਦਾ ਛਕੋ। ਪੰਡਤ ਜੀ ਨੇ ਬੇਨਤੀ ਮੰਨ ਕਰਕੇ ਗੁਜਰੀ ਦੇ ਅੱਗੇ ਅੱਗੇ ਚੱਲ ਪਏ ਹਨ। ਇੱਥੇ ਜਿਹੜੀ ਕਥਾ ਦਾ ਵਿਚਾਰ ਹੈ, ਇਹ ਕਹਿਣ ਤੋਂ ਭਾਵ ਕੀ ਹੈ ਕਿ ਕੱਲਾ ਸੁਣਨ ਵਾਲੇ ਨੂੰ ਨਹੀਂ ਮੰਨਣਾ, ਜਿਹੜਾ ਕਥਾ ਕਰਨ ਵਾਲਾ ਹੈ ਉਸਨੇ ਵੀ ਉਸਦੇ ਉੱਤੇ ਭਰੋਸਾ ਰੱਖਣਾ ਹੈ, ਵਿਚਾਰ ਰੱਖਣੀ ਹੈ, ਆਪਣੇ ਅੰਦਰ ਨਿਸ਼ਚਾ ਰੱਖਣਾ ਹੈ ਕਿ ਪ੍ਰਮਾਤਮਾ ਹੈ, ਪ੍ਰਮਾਤਮਾ ਮੇਰੇ ਕਾਰਜ ਸਵਾਰਦਾ ਹੈ। ਇੱਥੇ ਕਥਾ ਕੀ ਹੈ? ਕਹਿੰਦੇ ਪੰਡਤ ਜੀ ਅੱਗੇ ਚੱਲੇ ਹਨ, ਪਿੱਛੇ ਪਿੱਛੇ ਗੁਜਰੀ ਹੈ। ਪੰਡਤ ਜੀ ਉਸ ਦਿਸ਼ਾ ਵੱਲ ਚਲੇ ਗਏ ਜਿਸ ਸਾਈਡ ਪੁਲ ਸਨ, ਜਿਸ ਸਾਈਡ ਕਿਸ਼ਤੀਆਂ ਖੜੀਆਂ ਸਨ। ਗੁਜਰੀ ਕਹਿੰਦੀ, ਪੰਡਤ ਜੀ ਉੱਧਰ ਕਿੱਧਰ ਜਾ ਰਹੇ ਹੋ, ਇੱਧਰ ਸਾਹਮਣੇ ਚੱਲਦੇ ਹਾਂ, ਸਿੱਧਾ ਦਰਿਆ ਪਾਰ ਕਰਾਂਗੇ। ਗੁਜਰੀ ਨੂੰ ਦੀ ਇਹ ਗੱਲ ਸੁਣ ਕਰਕੇ ਪੰਡਤ ਜੀ ਹੈਰਾਨ, ਕਹਿੰਦੇ ਪੁਲ ਉਧਰ ਹੈ, ਕਿਸ਼ਤੀਆਂ ਉਧਰ ਹਨ, ਤੁਸੀਂ ਇੱਧਰ ਕਿੱਧਰ ਜਾਓਗੇ? ਕਹਿੰਦੇ ਤੁਸੀਂ ਆਪ ਹੀ ਤਾਂ ਕਿਹਾ ਸੀ ਕਿ ਰਾਮ ਰਾਮ ਕਰਨ ਦੇ ਨਾਲ ਭਵ ਸਾਗਰ ਨੂੰ ਪਾਰ ਕੀਤਾ ਜਾ ਸਕਦਾ। ਮੈਂ ਤੁਹਾਡੇ ਕਹਿਣ ਦੇ ਉੱਤੇ ਰੋਜ਼ ਜਾਂਦੀ ਹਾਂ, ਆਓ ਮੈਂ ਦੇਖ ਤੁਹਾਨੂੰ ਚੱਲ ਕਰਕੇ ਦਿਖਾਉਂਦੀ ਹਾਂ। ਗੁਜਰੀ ਰਾਮ ਰਾਮ ਕਰਦੀ ਹੋਈ ਅੱਗੇ ਜਾਂਦੀ ਹੈ, ਉਹ ਵਿਚਾਲੇ ਚਲੇ ਜਾਂਦੀ ਹੈ। ਪੰਡਤ ਨੂੰ ਕਹਿੰਦੀ ਹੈ ਕਿ ਪੰਡਤ ਜੀ ਚਲੋ। ਕਥਾ ਸਿਰਫ ਕਰਦਾ ਸੀ, ਭਰੋਸਾ ਨਹੀਂ ਰੱਖਦਾ ਸੀ। ਜਿਸ ਤਰ੍ਹਾਂ ਹੀ ਉਸਨੇ ਦੋ ਪੈਰ ਅੱਗੇ ਗਿਆ, ਉਹ ਡੁੱਬਣ ਲੱਗਿਆ, ਵਾਪਸ ਆ ਗਿਆ। ਤਾਂ ਗੁਜਰੀ ਨੇ ਉੱਥੇ ਇੱਕ ਜਿਹੜੀ ਗੱਲ ਕਹੀ ਹੈ, ਪੜਦਾ ਪੜਦਾ ਪੜ ਗਿਆ, ਪੜ ਗਿਆ ਚਾਰੇ ਵੇਦ, ਨਿਸ਼ਚਾ ਮਨ ਨਹੀਂ ਆਇਓ, ਰਹਿਆ ਢੇਡ ਕਾ ਢੇਡ। ਭਾਵ ਕੀ ਹੈ? ਬੇਸ਼ੱਕ ਕੋਈ ਗੁਰਬਾਣੀ ਪੜ੍ਹਦਾ ਹੈ, ਬਹੁਤ ਸਾਰੇ ਪਾਠ ਵੀ ਕਰਦਾ ਹੈ, ਬਹੁਤ ਸਾਰੀਆਂ ਕਥਾ ਵਿਚਾਰਾਂ ਕਰਦਾ ਹੈ, ਜੇ ਪ੍ਰਮਾਤਮਾ ਦੇ ਉੱਤੇ ਭਰੋਸਾ ਨਹੀਂ ਹੈ ਤਾਂ ਉਸਦੇ ਉਪਦੇਸ਼ ਦੇਣ ਦਾ ਤੇ ਉਸਦੇ ਦੂਸਰੇ ਨੂੰ ਦੱਸਣ ਦਾ ਕੋਈ ਫਾਇਦਾ ਨਹੀਂ। ਇਹ ਉਹਨਾਂ ਵਾਸਤੇ ਹੈ ਜੋ ਕਥਾ ਵਿਚਾਰ ਕਰਨ ਵਾਲੇ ਹਨ, ਉਹਨਾਂ ਵਾਸਤੇ ਹੈ ਕਿ ਦੂਸਰਿਆਂ ਨੂੰ ਤਾਂ ਭਰੋਸਾ ਦੇਣ ਵਾਸਤੇ ਕਹਿਣਾ, ਆਪ ਭਰੋਸਾ ਨਾ ਕਰਨਾ, ਇਹ ਬਹੁਤ ਵੱਡੀ ਕਮੀ ਹੈ। ਸਭ ਤੋਂ ਪਹਿਲਾਂ ਕਹਿੰਦੇ ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ। ਆਪਣੇ ਆਪ ਨੂੰ ਪਹਿਲਾਂ ਸਵਾਰੀਏ, ਦੂਸਰੇ ਨੂੰ ਤਾਂ ਕਹਿਣ ਦੀ ਤਾਂ ਕਿਹਾ ਜਾ ਸਕਦਾ ਹੈ। ਸਭ ਤੋਂ ਪਹਿਲਾਂ ਜਿਹੜੀ ਗੱਲ ਹੈ, ਮਹਾਰਾਜ ਨੇ ਕਿਹਾ ਸੁਣਿਆ ਹਾਥ ਹੋਵੈ ਸਗਾ। ਸੁਣਨ ਦੇ ਨਾਲ ਹੀ ਐਡੀ ਪ੍ਰਾਪਤੀ ਹੋ ਜਾਂਦੀ ਹੈ ਕਿ ਜਿਹੜਾ ਠਾਠਾਂ ਮਾਰਦਾ ਦਰਿਆ ਹੈ ਉਹ ਹੱਥ ਹੱਥ ਹੋ ਜਾਂਦਾ ਹੈ। ਪੌੜੀ ਦੇ ਅੰਤਲੀਆਂ ਪੰਕਤੀਆਂ ਹਨ, ਉਹਨਾਂ ਦੀ ਵਿਚਾਰ ਆਪਾਂ ਹਰ ਹਫਤੇ ਸੁਣਦੇ ਹਾਂ। ਨਾਨਕ ਭਗਤਾਂ ਸਦਾ ਵਿਗਾਸ, ਭਗਤਾਂ ਦੇ ਮਨ ਦੇ ਵਿੱਚ ਹਮੇਸ਼ਾ ਖੇੜਾ ਰਹਿੰਦਾ ਹੈ, ਖੁਸ਼ੀ ਰਹਿੰਦੀ ਹੈ, ਉਹ ਕਦੇ ਦੁੱਖ ਨਹੀਂ ਮੰਨਦੇ। ਚਾਹੇ ਉਹਨਾਂ ਦੇ ਬੰਦ-ਬੰਦ ਕੱਟੇ ਜਾ ਰਹੇ ਹੋਣ, ਚਾਹੇ ਉਹਨਾਂ ਨੂੰ ਚਰਖੜੀਆਂ ਤੇ ਚੜਾਇਆ ਜਾ ਰਿਹਾ ਹੋਵੇ, ਚਾਹੇ ਉਹਨਾਂ ਨੂੰ ਆਰਿਆਂ ਨਾਲ ਚੀਰਿਆ ਜਾ ਰਿਹਾ ਹੋਵੇ, ਉਹਨਾਂ ਭਗਤਾਂ ਦੇ ਮਨ ਦੇ ਵਿੱਚ ਕਦੇ ਦੁੱਖ ਤਕਲੀਫ ਨਹੀਂ ਮਹਿਸੂਸ ਹੁੰਦੀ, ਚਾਹੇ ਉਹਨਾਂ ਨੂੰ ਤਵੀ ਦੇ ਵਿੱਚ ਬਿਠਾਇਆ ਜਾਂਦਾ ਹੋਵੇ। ਮਹਾਰਾਜ ਜੀ ਕਹਿੰਦੇ ਨਾਨਕ ਭਗਤਾਂ ਸਦਾ ਵਿਗਾਸ, ਉਹਨਾਂ ਦੇ ਮਨ ਦੇ ਵਿੱਚ ਹਮੇਸ਼ਾ ਚੜ੍ਹਦੀ ਕਲਾ ਖੇੜਾ ਰਹਿੰਦਾ ਹੈ। ਸੁਣਿਐ ਦੂਖ ਪਾਪ ਕਾ ਨਾਸ, ਗੁਰਬਾਣੀ ਨੂੰ, ਨਾਮ ਦੀ ਮਹਿਮਾ ਨੂੰ ਸੁਣਨ ਦੇ ਨਾਲ ਸਾਡੇ ਦੁੱਖਾਂ ਪਾਪਾਂ ਦਾ ਨਾਸ ਹੋ ਜਾਂਦਾ ਹੈ। ਇਸ ਕਰਕੇ ਗੁਰਬਾਣੀ ਨੂੰ ਸੁਣਿਆ ਕਰੀਏ, ਗੁਰਬਾਣੀ ਦੀ ਮੰਨਿਆ ਕਰੀਏ, ਗੁਰਬਾਣੀ ਅਨੁਸਾਰ ਹੈ ਜਿਹੜਾ ਆਪਣਾ ਜੀਵਨ ਢਾਲੀਏ। ਗੁਰੂ ਮਹਾਰਾਜ ਜੀ ਸਾਡੇ ਤੇ ਕਿਰਪਾ ਕਰਨ, ਜਿਹੜੀ ਅਸੀਂ ਬਾਣੀ ਸੁਣਦੇ ਹਾਂ, ਜਿਹੜੀ ਅਸੀਂ ਗੱਲ ਸੁਣਦੇ ਹਾਂ, ਸਾਡੇ ਹਿਰਦੇ ਘਰ ਦੇ ਵਿੱਚ ਚਲੀ ਜਾਵੇ, ਸਾਡੇ ਉੱਤੇ ਅਸਰ ਕਰੇ, ਅਸੀਂ ਗੁਰੂ ਦੇ ਵੱਲ ਆਈਏ। ਗੁਰੂ ਵੱਲ ਜਦੋਂ ਅਸੀਂ ਇੱਕ ਕਦਮ ਆਉਂਦੇ ਹਾਂ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਗੁਰੂ ਵੱਲ ਸਾਨੂੰ ਇੱਕ ਕਦਮ ਪੁੱਟਣ ਦੀ ਲੋੜ ਹੈ, ਗੁਰੂ ਤਾਂ ਸਾਨੂੰ ਫੜਨ ਵਾਸਤੇ ਤਿਆਰ ਬੈਠਾ ਹੈ। ਸਿਰਫ ਸਾਨੂੰ ਵਿਵੇਕ ਬੁੱਧੀ ਮੰਗਣੀ ਹੈ ਕਿ ਵਾਹਿਗੁਰੂ ਪਰਮਾਤਮਾ ਸਾਨੂੰ ਐਸੀ ਬੁੱਧ ਦੇ, ਅਸੀਂ ਚੰਗੇ ਤੇ ਮਾੜੇ ਦੀ ਪਹਿਚਾਣ ਕਰ ਸਕੀਏ। ਗੁਰੂ ਮਹਾਰਾਜ ਜੀ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨਾ ਜੀ। ਹੋਈਆਂ ਭੁੱਲਾਂ ਦੀ ਖਿਮਾ, ਸੰਗਤ ਬਖਸ਼ਣ ਯੋਗ ਹੈ, ਵਾਹਿਗੁਰੂ ਬਖਸ਼ਣ ਯੋਗ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।